ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਬੀਤੇ ਦਿਨੀ ਨੈਸ਼ਨਲ ਖੇਡਾਂ ਅਤੇ ਏਸ਼ੀਅਨ ਖੇਡਾਂ ਦੇ ਇੱਕ ਸੌ ਅਠਾਹਠ ਜੇਤੂ ਖਿਡਾਰੀਆਂ ਨੂੰ ਕਰੀਬ ਤੇਤੀ ਪੁਆਇੰਟ ਤਿਰਾਸੀ ਕਰੋੜ ਰੁਪਏ ਦੀ ਇਨਾਮੀ ਰਾਸ਼ੀ ਹੈ ਜਿਹੜੀ ਵੰਡੀ ਗਈ ਹੈ ਅਤੇ ਖਿਡਾਰੀਆਂ ਨੂੰ ਇਸ ਮੌਕੇ ਉਹਨਾਂ ਨੇ ਵਧਾਈ ਦਿੱਤੀ। ਇਸ ਮੌਕੇ ਸੰਬੋਧਨ ਕਰਦਿਆਂ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਪੰਜਾਬ ਦੇ ਵਿੱਚ ਖੁਸ਼ੀਆਂ ਦੇ ਸਮਾਗਮਾਂ ਦਾ ਸੁਪਨਾ ਲਿਆ ਗਿਆ ਸੀ ਤਾਂ ਪ੍ਰਮਾਤਮਾ ਨੇ ਇਸ ਸੁਪਨੇ ਬਾਰੇ ਮੇਰੀ ਡਿਊਟੀ ਲਗਾ ਦਿੱਤੀ ਅਤੇ ਹੁਣ ਇਹ ਸੁਪਨਾ ਜਿਹੜਾ ਪੂਰਾ ਹੋ ਰਿਹਾ, ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਹਰ ਹਫ਼ਤੇ ਦੋ ਜਾਂ ਤਿੰਨ ਵਾਰ ਜਸ਼ਨਾਂ ਦੇ ਸਮਾਗਮ ਹੋ ਰਹੇ ਨੇ। ਉੱਥੇ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਖਿਡਾਰੀਆਂ ਨੇ ਬਹੁਤ ਸਖਤ ਮਿਹਨਤ ਕਰਕੇ ਮੈਡਲ ਲਿਆ ਕੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ ਅਤੇ ਵੀਹ ਮੈਡਲ ਨੇ ਜਿਹੜੇ ਪੰਜਾਬ ਦੇ ਹਿੱਸੇ ਆਏ ਨੇ। ਨਾਲ ਹੀ ਉਹਨਾਂ ਨੇ ਕਿਹਾ ਕਿ ਖਿਡਾਰੀਆਂ ਨੂੰ ਇੱਕ ਕਰੋੜ ਰੁਪਈਆ ਗੋਲਡ ਮੈਡਲ ਦਾ, ਪਚੱਤਰ ਲੱਖ ਰੁਪਏ ਸਿਲਵਰ ਮੈਡਲ ਅਤੇ ਪੰਜਾਹ ਲੱਖ ਰੁਪਏ ਬ੍ਰੌਂਜ਼ ਮੈਡਲ ਦਾ ਦਿੱਤਾ ਜਾਊਗਾ। ਨਾਲ ਹੀ ਉਹਨਾਂ ਨੇ ਕਿਹਾ ਕਿ ਖਿਡਾਰੀਆਂ ਨੂੰ ਜਿੰਨੀ ਰਾਸ਼ੀ ਮਿਲ ਰਹੀ ਹੈ ਉਸ ਦਾ ਚਾਲੀ ਫੀਸਦੀ ਉਹਨਾਂ ਦੇ ਕੋਚਾਂ ਨੂੰ ਵੀ ਦੇਵਾਂਗੇ ਤਾਂ ਜੋ ਉਹ ਹੋਰ ਹੌਸਲੇ ਦੇ ਨਾਲ ਕੰਮ ਕਰ ਸਕਣ। ਉਹਨਾਂ ਨੇ ਕਿਹਾ ਕਿ ਅਸੀਂ ਨਹੀਂ ਚਾਹੁੰਦੇ ਕਿ ਖਿਡਾਰੀਆਂ ਨੂੰ ਆਰਥਿਕਤਾ ਜਾਂ ਫਿਰ ਸਹੂਲਤਾਂ ਕਾਰਨ ਆਪਣੇ ਸੁਪਨੇ ਮਾਰਨੇ ਪੈਣ। ਇਸ ਮੌਕੇ ਪੰਜਾਬ ਦੇ ਖੇਡ ਮੰਤਰੀ ਗੁਰਮੀਤ ਸਿੰਘ ਮੀਤ ਹੇਰ ਵੀ ਮੌਜੂਦ ਸਨ। ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਖੇਡ ਮੰਤਰੀ ਮੀਤ ਹੇਰ ਨੇ ਕੀ ਕੁਝ ਜਾਣਕਾਰੀ ਦਿੱਤੀ ਹੈ, ਆਓ ਸੁਣਦੇ ਹਾਂ।
ਕਿ ਐਤਕੀ ਖੇਡਾਂ ਵਤਨ ਪੰਜਾਬ ਦੀਆਂ ਚ ਜਿੱਥੇ ਪਿਛਲੇ ਸਾਲ ਤਿੰਨ ਲੱਖ ਖਿਡਾਰੀਆਂ ਨੇ ਪਾਰਟਿਸਿਪੇਟ ਕੀਤਾ, ਐਤਕੀ ਚਾਰ ਲੱਖ ਪੈਂਤੀ ਹਜ਼ਾਰ ਖਿਡਾਰੀਆਂ ਨੇ ਖੇਡਾਂ ਦੇ ਵਿੱਚ ਪਾਰਟਿਸਿਪੇਟ ਪੂਰੇ ਪੰਜਾਬ 'ਚ ਕੀਤਾ। ਤੇ ਅੱਗੇ ਕਦੇ ਵੀ ਇਹ ਜਿਹੜੀਆਂ ਸਰਕਾਰੀ ਖੇਡਾਂ ਸੀ, ਕਦੇ ਇਹਨਾਂ ਦੀ ਪਾਰਟਿਸਿਪੇਸ਼ਨ ਦਸ ਪੰਦਰਾਂ ਹਜ਼ਾਰ ਤੋਂ ਟੱਪੀ ਨਹੀਂ ਸੀ। ਤੁਸੀਂ ਦੇਖੋ ਵੀ ਸਾਢੇ ਚਾਰ ਲੱਖ ਦੇ ਨੇੜੇ ਜਿਹੜੇ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਜਿਹੜੇ ਗਰਾਊਂਡ ਦੇ ਵਿੱਚ ਆ ਰਹੇ ਆ। ਤੇ ਮੈਂ ਅੱਗੇ ਵੀ ਬੜੇ ਵਾਰੀ ਜ਼ਿਕਰ ਕੀਤਾ ਕਿ ਪਹਿਲਾ ਦੁਨੀਆ ਦਾ ਇਦਾਂ ਦਾ ਟੂਰਨਾਮੈਂਟ ਹੋਊਗਾ ਜਿੱਥੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਇੱਕੋ ਪਰਿਵਾਰ ਦੀਆਂ ਤਿੰਨੋਂ ਜਨਰੇਸ਼ਨ ਪਾਰਟਿਸਿਪੇਟ ਕਰ ਰਹੀਆਂ। ਸਾਡੇ ਇੱਥੇ ਰਾਹੁਲ ਜੀ ਆ, ਫਤਿਹਗੜ੍ਹ ਸਾਹਿਬ ਡੀਐਸਓ ਸੀਗੇ। ਕਿੱਥੇ ਰਾਹੁਲ ਜੀ? ਬਾਹਰ ਡਿਊਟੀ ਤੇ ਆ। ਉਹਨਾਂ ਨੇ ਪਾਰਟਿਸਿਪੇਟ ਕੀਤਾ ਸਰ, ਉਹਨਾਂ ਦੇ ਬੱਚਿਆਂ ਨੇ ਕੀਤਾ ਤੇ ਉਹਨਾਂ ਦੇ ਫਾਦਰ ਨੇ ਕੀਤਾ। ਇਦਾਂ ਦੀਆਂ ਬੜੀਆਂ ਉਦਾਹਰਨਾਂ। ਬਰਨਾਲੇ ਦੇ ਵੀ ਸਾਡਾ ਇੱਕ ਜੱਸੀ ਅੱਜ ਮੁੰਡਾ ਆਪਣਾ ਐਜੂਕੇਸ਼ਨ ਡਿਪਾਰਟਮੈਂਟ 'ਚ ਹੈ, ਉਹਨਾਂ ਨੇ ਕੀਤਾ, ਉਹਨਾਂ ਦੇ ਫਾਦਰ ਸਾਹਿਬ ਨੇ ਕੀਤਾ ਤੇ ਦੋਨੋਂ ਬੇਟੀਆਂ ਨੇ ਬੈਡਮਿੰਟਨ ਦੇ ਵਿੱਚ ਪਾਰਟਿਸਿਪੇਟ ਕੀਤਾ। ਇਹੀ ਸਪੋਰਟਸ ਕਲਚਰ ਹੈ ਕਿ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਜਿਹੜੇ ਗਰਾਊਂਡ ਦੇ ਵਿੱਚ ਹੋਣ ਤੇ ਉਹਦੇ ਨਾਲ ਨਾਲ ਜਿਹੜੇ ਪ੍ਰੋਫੈਸ਼ਨਲ ਬੱਚੇ ਆ ਉਹਨਾਂ ਨੂੰ ਪ੍ਰੋਪਰ ਟ੍ਰੇਨਿੰਗ ਦੇਣਾ ਤੇ ਟ੍ਰੇਨਿੰਗ ਦੇ ਕੇ ਜਿਹੜਾ ਉਹਨਾਂ ਨੂੰ ਨੈਸ਼ਨਲ ਇੰਟਰਨੈਸ਼ਨਲ ਤੱਕ ਲੈ ਕੇ ਜਾਣਾ ਤੇ ਜਿਹੜੇ ਉੱਥੋਂ ਬੱਚੇ ਸਾਡੇ ਮੈਡਲ ਲੈ ਕੇ ਆਉਂਦੇ ਆ ਉਹਨਾਂ ਨੂੰ ਮਾਨ ਸਨਮਾਨ ਜਿਹੜਾ ਉਹ ਕਰਨਾ। ਤੇ ਇਹ ਵੀ ਪਹਿਲੀ ਵਾਰ ਹੈ ਕਿ ਜਿਹੜਾ ਮਾਨ ਸਨਮਾਨ ਲਈ ਇਸ ਵਾਰ ਵੀ ਜਿਹੜੇ ਨੈਸ਼ਨਲ ਪੱਧਰ ਤੇ ਜਿਹੜੇ ਖਿਡਾਰੀ ਆ ਉਹਨਾਂ ਨੂੰ ਬੁਲਾਇਆ ਗਿਆ। ਨਹੀਂ, ਅੱਜ ਤੱਕ ਨਹੀਂ ਹੋਇਆ। ਪਿਛਲੀ ਵਾਰ ਜਦੋਂ ਸਰ ਨੈਸ਼ਨਲ ਗੇਮਸ ਵਾਲੇ ਆਪਾਂ ਖਿਡਾਰੀ ਬੁਲਾਏ ਸੀ, ਉਹਨਾਂ ਨੇ ਦੱਸਿਆ ਕਿ ਇਹ ਪਹਿਲੀ ਵਾਰ ਹੈ ਕਿ ਸੀਐਮ ਨੇ ਕਿਸੇ ਨੇ ਨੈਸ਼ਨਲ ਗੇਮਸ ਵਾਲੇ ਖਿਡਾਰੀਆਂ ਜਿਹੜੇ ਮੈਡਲ ਲੈ ਕੇ ਆਏ, ਉਹਨਾਂ ਨੂੰ ਮਾਨ ਸਨਮਾਨ ਕੀਤਾ, ਉਹਨਾਂ ਨੂੰ ਜਿਹੜਾ ਕੈਸ਼ ਪ੍ਰਾਈਜ਼ ਹੈ ਖੁਦ ਬੁਲਾ ਕੇ ਦਿੱਤਾ, ਨਹੀਂ ਅੱਜ ਤੱਕ ਨਹੀਂ ਹੋਇਆ। ਸੋ ਇਹਦੇ ਤੋਂ ਜਿਹੜਾ ਪਤਾ ਲੱਗਦਾ ਕਿ ਸਰਕਾਰ ਦੀ ਖੇਡਾਂ ਨੂੰ ਲੈ ਕੇ ਜਿਹੜੀ ਕੀ ਪਾਲਿਸੀ ਹੈ, ਕਿਸ ਤਰ੍ਹਾਂ ਦੀ ਜਿਹੜੀ।
ਗਰਾਊਂਡਸ ਦੇ ਵਿੱਚ ਅਸੀਂ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤਾ। ਆਈਡੀਆ ਕਿੱਥੋਂ ਆਇਆ? ਆਈਡੀਆ ਇਹ ਆਇਆ, ਮੈਂ ਕਿਹਾ ਵੀ ਜਦੋਂ ਯੂਪੀਐਸਸੀ ਦੇ ਮੇਨ ਦੇ ਪੇਪਰ ਹੁੰਦੇ ਨੇ, ਆਈਏਐਸ ਅਫਸਰ ਬਣਨਾ, ਆਈਪੀਐਸ ਬਣਨਾ, ਤਾਂ ਅੱਠ ਸੌ ਦੇ ਲਗਭਗ ਸਾਨੂੰ ਅਫਸਰ ਚਾਹੀਦਾ ਹੁੰਦਾ ਹਰੇਕ ਸਾਲ ਦੇਸ਼ ਨੂੰ। ਰਿਟਾਇਰ ਹੁੰਦੇ ਨੇ ਜਾਂ ਕੁਝ ਪੋਸਟਾਂ ਵਿਹਲੀਆਂ ਹੁੰਦੀਆਂ ਨੇ, ਅੱਠ ਸੌ ਹਰ ਇੱਕ ਸਾਲ। ਪਰ ਹਰ ਇੱਕ ਸਾਲ ਪੇਪਰ ਕਿੰਨੇ ਬੰਦੇ ਬੱਚੇ ਦਿੰਦੇ ਨੇ? ਅੱਠ ਲੱਖ। ਭਾਵੇਂ ਉਹ ਰੇਲਵੇ ਸਟੇਸ਼ਨ ਦੀਆਂ ਲਾਈਟਾਂ ਤੇ ਪੜ੍ਹਨ, ਭਾਵੇਂ ਸਟਰੀਟ ਲਾਈਟਾਂ 'ਚ ਪੜ੍ਹਨ, ਭਾਵੇਂ ਕੋਚਿੰਗ ਲੈਣ ਜਿੱਥੋਂ ਮਰਜ਼ੀ, ਅੱਠ ਲੱਖ ਬੱਚਾ ਪੇਪਰ ਦਿੰਦਾ ਔਰ ਹਰ ਬੱਚਾ ਆਪਣੇ ਵੱਲੋਂ ਰੈਂਕ ਦੇ ਵਿੱਚ ਆਉਣ ਦੀ ਕੋਸ਼ਿਸ਼ ਕਰਨ ਨੂੰ ਪੇਪਰ ਦਿੰਦਾ, ਐਵੇਂ ਕੋਈ ਅੱਖਾਂ ਖਰਾਬ ਨਹੀਂ ਕਰਦਾ। ਪਰ ਚਾਹੀਦਾ ਅੱਠ ਸੌ ਹੀ ਹੈ। ਉਹ ਫਿਰ ਉਹਨਾਂ ਨੂੰ ਅਗਲਾ ਅਟੈਂਪਟ ਮਿਲਦਾ, ਸੈਕੰਡ ਅਟੈਂਪਟ, ਫਿਰ ਥਰਡ ਚਾਂਸ ਵੀ ਮਿਲਦਾ। ਮੈਂ ਕਿਹਾ ਵੀ ਮੀਤ ਹੋਰਾਂ ਨਾਲ ਮੈਂ ਗੱਲ ਕੀਤੀ, ਸਾਰੇ ਬੈਠੇ ਸੀ। ਪੰਜਾਬ ਪੁਲਿਸ ਨੂੰ ਬਾਈ ਸੌ ਪੁਲਿਸ ਵਾਲੇ, ਬਾਈ ਸੌ ਭਰਤੀ ਚਾਹੀਦੀ ਹੈ ਹਰ ਸਾਲ। ਸੋਲਾਂ ਸੌ ਤੋਂ ਸਤਾਰਾਂ ਸੌ ਕਾਂਸਟੇਬਲ, ਫਿਰ ਹੈੱਡ ਕਾਂਸਟੇਬਲ ਦੋ ਤਿੰਨ ਸੌ, ਫਿਰ ਤਿੰਨ ਚਾਰ ਸੌ ਏਐਸਆਈ, ਸਬ ਇੰਸਪੈਕਟਰ ਵਗੈਰਾ ਇਸ ਰੈਂਕ ਦੇ। ਹਰ ਸਾਲ ਬਾਈ ਸੌ ਤੇਈ ਸੌ। ਪਹਿਲਾਂ ਕੀ ਹੁੰਦਾ ਸੀ? ਕੋਈ ਭਰਤੀ ਨਹੀਂ ਹੁੰਦੀ ਸੀ। ਆਖਰੀ ਸਾਲ ਕਹਿੰਦੇ ਸੀ ਦੋ ਮਹੀਨੇ ਪਹਿਲਾਂ, ਆਖਰੀ ਸਾਲ ਮੀਨਸ ਵੋਟਾਂ ਦਾ ਆਖਰੀ ਸਾਲ, ਵੀ ਜਿਹੜੇ ਸਾਲ ਵੋਟਾਂ ਨੇ, ਵੀ ਪੁਲਿਸ 'ਚ ਭਰਤੀ ਹੋਊਗੀ ਜੀ, ਛੇ ਹਜ਼ਾਰ ਸੱਤ ਹਜ਼ਾਰ ਬੰਦਾ ਰੱਖਣਾ। ਔਰ ਨੌਜਵਾਨ ਮੁੰਡੇ ਕਹਿੰਦੇ ਸੀ, ਯਾਰ ਦੋ ਮਹੀਨਿਆਂ ਦਾ ਹੀ ਟਾਈਮ ਹੈ, ਜੇ ਪਹਿਲਾਂ ਦੱਸ ਦਿੰਦੇ ਤਿਆਰੀ ਕਰ ਲੈਂਦੇ। ਅਸੀਂ ਕੀ ਕੀਤਾ? ਅਸੀਂ ਅਗਲੇ ਚਾਰ ਸਾਲ ਦਾ ਪੂਰਾ ਪਰਫਾਰਮਾ ਬਣਾ ਕੇ ਜਾਰੀ ਕਰਤਾ। ਜਨਵਰੀ 'ਚ ਨੋਟੀਫਿਕੇਸ਼ਨ ਹੋਊ ਹਰੇਕ ਸਾਲ, ਮਈ ਜੂਨ 'ਚ ਪੇਪਰ ਹੋਊਗਾ ਲਿਖਤੀ, ਜੁਲਾਈ 'ਚ ਉਹਦਾ ਰਿਜ਼ਲਟ ਆ ਜਾਊਗਾ, ਸਤੰਬਰ ਅਕਤੂਬਰ 'ਚ ਫਿਜ਼ੀਕਲ ਟੈਸਟ ਹੋਊਗਾ, ਨਵੰਬਰ 'ਚ ਉਹਦਾ ਰਿਜ਼ਲਟ ਆ ਜਾਊਗਾ। ਦਸੰਬਰ ਦੇ ਵਿੱਚ ਹਰ ਸਾਲ ਬਾਈ ਸੌ ਭਰਤੀ ਪੰਜਾਬ ਪੁਲਿਸ 'ਚ ਮੁੰਡੇ ਕੁੜੀਆਂ ਦੀ ਹੋਣੀ ਹੀ ਹੋਣੀ ਹੈ ਹਰ ਸਾਲ। ਤੇ ਇਹਦੇ ਨਾਲ ਕੀ ਹੋਊਗਾ? ਜੇ ਅੱਠ ਸੌ ਪੋਸਟਾਂ ਵਾਸਤੇ ਅੱਠ ਲੱਖ ਤਿਆਰੀ ਕਰ ਰਿਹਾ ਹੈ, ਤੁਹਾਨੂੰ ਸੁਣ ਕੇ ਹੈਰਾਨੀ ਹੋਊਗੀ, ਬਾਈ ਸੌ ਪੋਸਟਾਂ ਵਾਸਤੇ ਸਾਡੇ ਕੋਲੇ ਛੇ ਲੱਖ ਤੋਂ ਜ਼ਿਆਦਾ ਅਰਜ਼ੀਆਂ ਆ ਗਈਆਂ। ਇਸ ਵਕਤ ਦਸ ਲੱਖ ਦੇ ਨੇੜੇ ਤੇੜੇ ਬੱਚੇ ਗਰਾਊਂਡਾਂ 'ਚ ਭੱਜਦੇ ਨੇ ਕਿ ਅਸੀਂ ਪੁਲਿਸ।